ਜਿਸ ਤਰ੍ਹਾਂ ਸਾਰੇ ਦੇਸ਼ ਦੇ ਅੰਦਰ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਹੜ੍ਹਾਂ ਦਾ ਪ੍ਰਕੋਪ جاری ਹੈ ਔਰ ਇਸ ਪ੍ਰਕੋਪ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਠੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਖੜਾ ਦੀ ਕਰੋਪੀ ਚ ਗਈ ਆ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਪਈ ਪੰਜਾਬ ਇੱਕ ਵਾਰ ਫਿਰ ਖੜਾ ਦੀ ਤਰਾਸੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਚੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭੁਰਮਨ ਸਿੰਘ ਮਾਨ ਦੀ ਲਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਬਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖ ਰੁਪਏ ਦਿੱਤੇ ਜਾ ਰਹੇ ਆ ਤੁ ਮੌਜੂਦ ਰੂਪ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਨਹੀਂ ਪਰ ਜੋ ਸਰਕਾਰ ਦਾ ਦੇਣ ਤੇ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਬੰਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਵਿਟੋਰ ਮੰਤਰੀ ਵੀ ਹਾਂ ਔਰ ਨਾਲ ਹੀ ਪੰਚਾਇਤ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਹਿਬਾਨ ਨੇ ਇੱਕ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਹਿਬਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੇ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮਦਦ ਦੇ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦਿੱਤਾ ਫੈਸਲਾ ਕੀਤਾ ਸੋ ਅੰਦਾਜ਼ਨ 68 ਲੱਖ ਰੁਪਿਆ 68 ਲੱਖ ਰੁਪਿਆ ਜਿਹੜਾ ਉਹ ਮੁੱਖ ਮੰਤਰੀ ਅਰਲੀ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅ ਅਧਿਕਾਰੀ ਸਰਵਨੰਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ 1 ਇੱਕ ਇੱਕ ਰੁਪਈਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਨਾਂ ਨੂੰ ਸੰਭਾਲ ਹੋਏਗਾ ਉਹਨੂੰ ਮਿਲੇਗਾ ਸੂ ਫੂਡ ਸਪਲਾਈ ਵਿਭਾਗ ਦੇ ਵੱਲੋਂ ਔਰ 550 ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ-ਬਾਅਦ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਆਪਣੀ ਸਹਾਇਤਾ ਕਰੇ